ਆਹ ਮੱਲ 3 ਸਾਲ ਕੈਨੇਡਾ, 1 ਸਾਲ ਇੰਗਲੈਂਡ ਤੇ 4 ਸਾਲ ਡੋਲੀ ਦਾ ਮੇਲਾ ਜਿੱਤਿਆ। ਇਹ ਕੌਣ ਹੈ? ਇਹ ਡੱਗੋ ਰਮਾਣੇ ਵਾਲਾ ਕਹਿੰਦੇ ਸਤਨਾਮ ਹੈ ਮੇਰੇ ਵੀਰੋ, ਲੰਮੀ ਰੇਸ ਦਾ ਘੋੜਾ ਹੈ। ਨੰਬਰ ਆਪਣੀ
ਰੂਪਾ, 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 ਹਾਂ ਵੇਖਾਂਗੇ ਇਸ ਸਮੇਂ।
ਰਾਮ ਮੱਲ ਅੱਜ ਦੇ ਟਾਈਮ ਦੇ ਵਿੱਚ, ਬੱਲੇ ਬੱਲੇ ਗੁਰਵਿੰਦਰ ਰੂਪਾ, ਓਏ ਇੱਕ ਤਾੜੀ ਮਾਰੋ ਜ਼ੋਰਦਾਰ। 4 ਸਾਲ ਡੋਲੀ ਦਾ ਮੇਲਾ ਜਿੱਤਿਆ ਇਹ ਸਤਨਾਮ ਹੈ ਡੱਗੋ ਰਮਾਣੇ।
ਡੱਗੋ ਵਾਲਾ, ਡੱਗੋ ਵਾਲਾ, ਬਾਬੇ ਨਰ ਸਿੰਘ ਦੇ ਪੋਤੇ ਦੀਆਂ ਗੱਲਾਂ ਹੁੰਦੀਆਂ ਐਨ ਕਹਿੰਦੇ ਸ਼ਿਕਾਰ। ਓਏ ਡਾਂਗ ਜਿੱਤਣ ਲਈ ਖੜਕੇ ਦੋਨੇ ਗੱਭਰੂ ਚੋਟੀ ਦੇ ਆ, ਡਾਂਗ ਜਿੱਤਣ ਲਈ ਖੜਕੇ ਗੱਜਣ ਵਾਲੇ ਦਾ ਦਰਬਾਰ। ਉਹ ਮੈਚ ਵੀ ਕਹਿੰਦੇ ਸਿਰਾ ਹੋਣਾ, ਆਹ ਟਰੋਲੀ ਦੇ ਵਿੱਚ ਸਿਰਾ ਹੁੰਦਾ ਹੈ ਪਹਿਲੀ
ਟਰੋਲੀ ਦੇ ਵਿੱਚ ਕਹਿੰਦੇ ਸਿਰਾ ਹੋਣ ਲੱਗਾ ਬਰਾੜਾ, ਮੈਚ ਸਿਰੇ ਦਾ। ਡੱਗੋ ਰਮਾਣਾ ਤੇ ਕਹਿੰਦੇ ਜੋਗੇ ਵਾਲੇ ਦੇ ਮੈਚ ਦੀ ਸ਼ੁਰੂਆਤ ਹੋਈ ਹੈ। ਜ਼ਿਲ੍ਹਾ ਫਰੀਦਕੋਟ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ ਮੈਚ ਹੈ। ਆਹ ਮੱਲ 3 ਸਾਲ ਕੈਨੇਡਾ, 1 ਸਾਲ ਇੰਗਲੈਂਡ ਤੇ 4 ਸਾਲ ਡੋਲੀ ਦਾ ਮੇਲਾ ਜਿੱਤਿਆ। ਇਹ ਕੌਣ ਹੈ? ਇਹ ਡੱਗੋ ਰਮਾਣੇ ਵਾਲਾ ਕਹਿੰਦੇ ਸਤਨਾਮ ਹੈ ਮੇਰੇ ਵੀਰੋ, ਲੰਮੀ ਰੇਸ ਦਾ ਘੋੜਾ ਹੈ। ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਜੋਗੇ ਵਾਲੇ ਦੇ ਰਹਿੰਦੇ ਪਲੇਅਰ ਵੀ ਆ ਗਏ ਆ। ਰੂਪਾ ਲਗਾਤਾਰ ਕਹਿੰਦੇ ਦੂਜੀ ਕਬੱਡੀ ਪਾਉਣ ਲਈ ਤਿਆਰ ਹੈ। ਇੱਕ ਕੰਨੀ ਤੇ ਕਹਿੰਦੇ ਜਿੰਦਾਬਾਦ ਕਬੱਡੀ ਕਲੱਬ ਵਿਨੀਪੈਗ ਵਾਲੇ ਦਾ ਚਹੇਤਾ ਹੈ, ਤਰਨੇ ਹਾਂਸ ਹੋਣਾਂ ਦਾ, ਸੋਨੂ ਹਾਂਸ ਐਡਮਿੰਟਨ ਦਾ, ਉਹ ਕਹਿੰਦੇ ਗੁਰਵਿੰਦਰ, ਪਰ ਆਹ ਮੁੰਡਾ ਕਹਿੰਦੇ ਗੀਤੂ ਡੱਗੋ ਰਮਾਣੇ ਵਾਲਾ ਤੇ
ਰੂਪਾ, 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 ਹਾਂ ਵੇਖਾਂਗੇ ਇਸ ਸਮੇਂ। ਕਹਿੰਦੇ ਕਦੇ ਗੁਲਾਮੀ ਵਾਲੀ ਹੈ, ਕਦੇ ਕਹਿੰਦੇ ਗੋਲੇ ਵਾਲੀ ਹੈ, ਰੂਪੇ ਦੇ ਚਰਚੇ ਹੋਏ ਆ, ਪਰ ਆ ਇਹ ਸੀਪਾ ਕਹਿੰਦੇ ਆਹ ਡੱਗੋ ਰਮਾਣੇ ਵਾਲਾ ਫਰੀਦਕੋਟੀਆ, ਕਿ ਮੁੰਡਿਆ ਵੇ ਮੁੰਡਿਆ ਫਰੀਦਕੋਟੀਆ, ਤੇਰੇ ਬੁੱਲ੍ਹਾਂ 'ਚ ਸ਼ਰਾਰਤ ਹੱਸਦੀ ਐ ਵੇ, ਤੇਰੇ ਨੈਣਾਂ 'ਚ ਸ਼ਰਾਰਤ ਨੱਚਦੀ ਐ, ਮੁੰਡਿਆ ਵੇ ਮੁੰਡਿਆ ਫਰੀਦਕੋਟੀਆ। ਪਰ ਦੂਸਰੇ ਪਾਸੇ ਆਹ ਫਿਰੋਜ਼ਪੁਰੀਆ, ਆ ਇਹ ਭੇਜਾ ਜੋਗੇ ਵਾਲੇ ਦੀ ਧਰਤੀ ਦਾ। ਟੱਕਰ ਸੀਪੇ ਤੇ ਭੇਜੇ ਦੇ ਦਰਮਿਆਨ ਹੋਈ ਹੈ। ਆ ਜੋਗੇ ਵਾਲੀਏ ਭੇਜੇ ਨੇ ਕਹਿੰਦੇ ਲਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਸ਼ਾਮਾਂ ਢਲ ਚੱਲੀਆਂ, ਐਨ ਦੁਧੀਆ ਰੰਗ ਦੀ ਰੋਸ਼ਨੀ ਹੈ। ਲੈ ਵੀ ਮਨਦੀਪ, ਦੇਖ ਰੂਪਾ ਤੁਰ ਪਿਆ ਹੈ।
ਰੂਪਾ ਲਗਾਤਾਰ ਕਹਿੰਦੇ ਤੀਜੀ ਰੇਡ ਪਾਉਣ ਲਈ ਮੇਰੇ ਵੀਰ ਇਸ ਵੇਲੇ ਵੱਧ ਚੁੱਕਿਆ ਗਰਾਊਂਡ ਦੇ ਵਿੱਚ। ਤੀਜੀ ਰੇਡ ਲਗਾਤਾਰ, ਗੀਤੂ ਤਿਆਰ ਹੈ, ਪਰ ਆਹ ਮੱਲ ਅੱਜ ਦੇ ਟਾਈਮ ਦੇ ਵਿੱਚ, ਬੱਲੇ ਬੱਲੇ ਗੁਰਵਿੰਦਰ ਰੂਪਾ, ਉਹ ਇੱਕ ਤਾੜੀ ਮਾਰੋ ਜ਼ੋਰਦਾਰ। ਨੌਜਵਾਨ ਕਹਿੰਦੇ ਗੁਰਵਿੰਦਰ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਐ, ਐਵੇਂ ਨਹੀਂ ਸਾਹਿਬ ਸਮਰਾ ਤਰਨਾ ਹਾਂਸ ਸੋਨੂ ਹਾਂਸ ਐਡਮਿੰਟਨ ਵਾਲਾ ਮਾਣ ਕਰਦਾ, ਐਵੇਂ ਨਹੀਂ ਡੱਗੋ ਵਾਲਾ ਸ਼ਰਨਾ ਮਾਣ ਕਰਦਾ। ਪਰ ਆ ਮੱਲ ਦੇ ਚਰਚੇ ਵੱਡੇ ਐ, ਰਿਕਾਰਡ ਵੱਡੇ ਵੱਡੇ ਐ, ਇਤਿਹਾਸ ਵੱਡੇ ਐ। ਲਗਾਤਾਰ ਕਹਿੰਦੇ 4 ਸਾਲ ਡੋਲੀ ਦਾ ਮੇਲਾ ਜਿੱਤਿਆ। ਇਹ ਸਤਨਾਮ ਹੈ ਡੱਗੋ ਰਮਾਣੇ ਵਾਲਾ।
ਡੱਗੋ ਵਾਲਾ, ਡੱਗੋ ਵਾਲਾ, ਬਾਬੇ ਨਰ ਸਿੰਘ ਦੇ ਪੋਤੇ ਦੀਆਂ ਗੱਲਾਂ ਹੁੰਦੀਆਂ ਐਨ ਕਹਿੰਦੇ ਸ਼ਿਕਾਰੀ ਕੁੱਤਿਆਂ ਦੇ ਆਹ ਸ਼ੌਕੀਨਾਂ ਦੀ ਗੱਲ ਚੱਲਦੀ ਹੈ। ਔਰ ਵੇਖਾਂਗੇ ਅਗਲਾ ਮੈਚ ਘੱਲ ਕਲਾਂ ਤੇ ਡਰੋਲੀ ਦਾ ਖੇਡਿਆ ਜਾਣਾ ਹੈ। ਉਧਰ ਗੀਤਾ ਕੋਟ ਕਰੋੜ ਵਾਲਾ ਪੁੱਜਿਆ ਹੋਇਆ ਤੇ ਕਹਿੰਦੇ ਸਾਡਾ ਰੈਂਪਾ ਆਇਆ ਹੋਇਆ ਹੈ ਡਰੋਲੀ ਵਾਲਾ ਕੈਨੇਡਾ ਤੋਂ। ਕਹਿੰਦੇ ਕੋਟ ਕਰੋੜੀਏ ਗੀਤੇ ਦਾ 11,000 ਦੀ ਨਗਦ ਰਾਸ਼ੀ ਦੇ ਨਾਲ ਤੇ ਇੱਕ ਸਨਮਾਨ ਕਹਿੰਦੇ ਅੱਜ ਮੋਟਰਸਾਈਕਲ ਦੇ ਨਾਲ ਜਿਹੜੇ ਮੋਗੇ ਦੇ ਉਸ ਕਬੱਡੀ ਕੋਚ ਦਾ ਹੋਣਾ ਹੈ, ਜਿਹਨੇ ਕਹਿੰਦੇ ਛੋਟੇ ਛੋਟੇ ਬੱਚਿਆਂ ਤੋਂ ਐਨ ਕਹਿੰਦੇ ਕਬੱਡੀ ਦੀਆਂ ਬਰੀਕੀਆਂ ਸਿਖਾ ਕੇ ਤੇ ਦੁਨੀਆ ਦੇ ਵੱਡੇ ਸਟਾਰ ਬਣਾਏ ਆ। ਆਲਮ ਵਾਲੀ ਮਨਜਿੰਦਰ ਸੀਪਾ ਸਾਡਾ ਵੱਡਾ ਭਾਈ ਹੈ, ਇੱਕ ਪੜ੍ਹਿਆ ਲਿਖਿਆ ਇਨਸਾਨ ਹੈ, ਐਨ ਕਹਿੰਦੇ ਲੰਮੇ ਸਮੇਂ ਤੋਂ ਖੇਡ ਕਬੱਡੀ ਦੇ ਨਾਲ ਜੁੜੀ ਹੋਈ ਸ਼ਖਸੀਅਤ ਹੈ ਤੇ ਅੱਜ ਸਨਮਾਨ ਕੀਤਾ ਜਾਵੇਗਾ। ਆਓ ਸਾਹਮਣੇ ਮੰਨੀ ਜੋਗੇ ਵਾਲੀ ਹੈ, ਪਰ ਪੁਆਇੰਟ ਕਹਿੰਦੇ ਸੀਪੇ ਨੇ ਜੋੜ ਦਿੱਤਾ ਹੈ। ਅੱਜ ਲੈ ਵੀ ਮਨਦੀਪ, ਮਨਦੀਪ ਵੀ ਪੁੱਜਿਆ ਅੱਜ। ਮਨਜਿੰਦਰ ਸੀਪੇ ਆਲਮ ਵਾਲੀਏ ਯੰਗ ਕਬੱਡੀ ਕਲੱਬ ਬਾਘਾ ਪੁਰਾਣਾ ਦੀ ਟੀਮ ਦੇ ਕੋਚ ਸਾਹਿਬਾਨ ਦਾ ਸਨਮਾਨ ਉਸ ਟੀਮ ਦੇ ਪ੍ਰਮੋਟਰਾਂ ਦੇ ਵੱਲੋਂ ਕੀਤਾ ਜਾਵੇਗਾ। ਔਰ ਰੇਡ ਰੂਪੇ ਦੀ, ਬੋਲ ਮਨਦੀਪ ਦੇ।
ਰੂਪੇ ਦੀ ਤੇ ਜੱਫਾ ਤੋੜ। ਇਹ ਗੁਰਵਿੰਦਰ ਹੈ ਕਿ ਲਾਟਾਂ ਵਰਗੇ ਕਿੱਥੇ ਟਿੱਕੇ ਬਹਿੰਦੇ ਹੁੰਦੇ ਨੇ, ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਨੇ, ਉਹ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਨੇ। ਮਨਜਿੰਦਰ ਸੀਪੇ ਨੂੰ ਮੁਬਾਰਕਬਾਦ ਹੈ। ਅੱਜ ਮਿੱਠਣ ਯਾਰ ਰੋਡੇ ਕਾਲਜ ਵਾਲੇ ਭਰਾਵਾਂ ਵੱਲੋਂ ਵੱਡਾ ਸਨਮਾਨ ਹੈ। HF deluxe motorcycle ਦੇ ਨਾਲ ਡੱਗੋ ਵਾਲਾ ਸਤਨਾਮ ਤੇ ਕੀਪਾ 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 ਕੀਪਾ। ਇਹ 2 ਨੰਬਰ ਦਾ ਬੜਾ ਟੌਪ ਦਾ ਜਾਫੀ ਹੈ। ਇਹ ਜੋਗੇ ਵਾਲੀ ਕੀਪਾ ਵੀ ਕਈ ਟੂਰਨਾਮੈਂਟਾਂ ਦਾ ਕਹਿੰਦੇ ਬੈਸਟ ਰਿਹਾ। ਇਹ ਕਹਿੰਦੇ ਕੁਲਵੰਤ ਕਾਹਲੋਂ ਦਾ ਚੰਡਿਆ ਹੋਇਆ ਮੇਰੇ ਵੀਰੋ। ਲਗਾਤਾਰ ਕਬੱਡੀਆਂ ਪਾ ਰਿਹਾ ਰੂਪਾ ਜੋਗੇ ਵਾਲੀਆ ਬਰਾੜਾ ਫੇਰ ਆ ਗਿਆ। ਔਰ ਰੂਪਾ ਜੋਗੇ ਵਾਲੀ ਹੈ ਇਸ ਵੇਲੇ ਕਹਿੰਦੇ ਲਗਾਤਾਰ ਕਬੱਡੀਆਂ ਪਾਉਣ ਦਾ ਦਮ ਰੱਖਦਾ ਹੈ। ਬੜਾ ਸਟੈਮਿਨਾ, ਬੜੀ ਫੁਰਤੀ ਹੈ, ਬੜੀ ਜਾਨ ਹੈ ਮੁੰਡੇ ਦੇ ਕਹਿੰਦੇ ਜੁੱਸੇ ਦੇ ਵਿੱਚ ਕਿ ਕੌਡੀ ਵਿੱਚ ਹੈ ਰੇਡ ਖਰੀ ਤਾਂ ਪੈਂਦੀ, ਫੁਰਤੀ ਹੋਵੇ ਜੇ ਪਿੰਡੇ ਵਿੱਚ ਬਾਜ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ ਤੇ ਜਵਾਨੀ ਉੱਡਦੇ ਪਰਿੰਦਿਆਂ ਨੂੰ ਘੇਰ ਫੜਦੀ। ਗੀਤੂ ਤੇ ਰੂਪਾ,
ਰੂਪਾ ਜੋਗੇ ਵਾਲੀ ਹੈ, ਰੂਪਾ ਜੋਗੇ ਵਾਲੀ ਹੈ। ਆਹ ਮਖੂ ਦੇ ਇਲਾਕੇ ਦੀ ਗੱਲ ਚੱਲਦੀ ਹੈ ਅੱਜ, ਇਤਿਹਾਸਕ ਧਰਤੀ ਡਰੋਲੀ ਦੀ, ਤੇ ਡਰੋਲੀ ਦੇ ਵਿੱਚ ਗੱਭਰੂ ਭਿੜਦੇ ਤੁਰੇ ਆਉਂਦੇ ਆ, ਗੱਭਰੂ ਭਿੜਦੇ ਤੁਰੇ ਆਉਂਦੇ ਆ। ਆਓ ਸਾਨ੍ਹਾਂ ਦੀਆਂ ਟੱਕਰਾਂ ਜੇ ਵੇਖਣੀਆਂ, ਬਹਿ ਜਾਓ ਲੋਕੋ ਲੈਣ ਛੱਡ ਕੇ। ਸਾਨ੍ਹਾਂ ਦੀਆਂ ਟੱਕਰਾਂ ਜੇ ਵੇਖਣੀਆਂ, ਬਹਿ ਜਾਓ ਲੋਕੋ ਲੈਣ ਛੱਡ ਕੇ। ਆਹ ਦੁਨੀਆ ਪੁੱਜੀ ਹੋਈ ਹੈ, ਆਨੰਦ ਮਾਣ ਰਹੀ ਹੈ ਡਰੋਲੀ ਦੇ ਕਬੱਡੀ ਕੱਪ ਦਾ। ਇੱਕ ਪਾਸੇ ਮੰਨੀ, ਆਓ ਵੇਖੋ ਜੋਗੇ ਵਾਲੀਆ, ਤੇ ਸੀਪਾ ਡੱਗੋ ਰਮਾਣੇ ਵਾਲਾ। ਆਹ ਮੁੰਡਾ ਇੱਕ ਫਰੀਦਕੋਟ ਦਾ, ਇੱਕ ਫਿਰੋਜ਼ਪੁਰ ਦਾ, ਭਿੜ ਦੇ ਵਿੱਚ ਆਣ ਕੇ ਮੋਗੇ ਦੇ। ਆਹ ਗੱਭਰੂ ਕਹਿੰਦੇ ਭਿੜ ਦੇ ਵਿੱਚ ਆਣ ਕੇ ਮੋਗੇ ਦੇ। ਉਧਰ ਸਾਡੀ ਜ਼ਿੰਦਗੀ ਦਾ ਅਜੀਜ਼ ਮਿੱਤਰ ਹੈ ਬਾਈ ਗੁਰਜੀਤ ਸੰਘਾ, ਉਧਰ ਲਾਡੀ ਸਾਡਾ ਭਤੀਜ ਕਹਿੰਦੇ ਪੁੱਜਿਆ ਹੋਇਆ। ਆਓ ਵੇਖਾਂਗੇ ਅੱਜ ਕਹਿੰਦੇ ਡਰੋਲੀ ਦਾ ਮੇਲਾ ਹੈ, ਤੇ ਡਰੋਲੀ ਦੇ ਮੇਲੇ ਤੇ ਸਾਰੇ ਇਲਾਕੇ ਦੇ ਆਓ ਵੱਖੋ ਵੱਖਰੀਆਂ ਕੰਟਰੀਆਂ 'ਚ ਰਹਿੰਦੇ ਮੁੰਡੇ ਪੁੱਜ ਜਾਂਦੇ ਆ। ਪਰ ਇਧਰਲੇ ਪਾਸੇ ਗੁਰਵਿੰਦਰ, ਗੁਰਵਿੰਦਰ ਲੱਕ ਨੂੰ ਲਪੇਟੇ, ਚੱਕੇ ਜਾਮ, ਵੱਜ ਗਈ ਕੈਂਚੀ, ਵੇਖ ਨਜ਼ਾਰਾ ਕਬੱਡੀ ਦਾ।
ਗੁਰਵਿੰਦਰ ਦੇ ਜੱਫੇ ਕਿਵੇਂ ਲੱਗੇ?
ਭਾਈ ਤੇ ਘੱਲ ਦੀਆਂ ਟੀਮਾਂ ਦੋਨੇ ਜਲਦੀ ਤੋਂ ਜਲਦੀ ਮੈਦਾਨ ਵਿੱਚ ਆ ਜਾਣ ਜੀ। ਡਰੋਲੀ ਭਾਈ ਤੇ ਘੱਲ ਕਲਾਂ ਦੀਆਂ ਟੀਮਾਂ ਦਾ ਅਗਲਾ ਮੈਚ ਹੋਣਾ।
ਡਰੋਲੀ ਭਾਈ ਤੇ ਘੱਲਾਂ ਵਾਲੇ ਮੁੰਡੇ, ਆ ਜਾਓ ਓਏ ਮਿੱਤਰੋ, ਆ ਜਾਓ ਓਏ ਮਿੱਤਰੋ, ਆ ਜਾਓ ਓਏ ਮਿੱਤਰੋ।
ਬੋਲੋ ਜੀ।
ਏ ਵੇਖ ਸਾਹਮਣੇ, ਵੇਖ ਸਾਹਮਣੇ ਟੱਕਰ, ਹਰ ਰੰਗ ਨਿੱਕਰਾਂ ਦੇ ਇੱਕੋ ਜਿਹੇ, ਤਕਦੀਰਾਂ ਵੱਖੋ ਵੱਖਰੀਆਂ।
ਕਬੱਡੀ ਕਬੱਡੀ ਕਬੱਡੀ।
ਏ ਹੋ ਹੋ ਬੱਲੇ ਬੱਲੇ ਨਜ਼ਾਰਾ।
ਲੈ ਵੀ ਦਰਸ਼ਕ ਵੀਰਿਓ, ਜਿੰਨਾ ਮੁੰਡਿਆਂ ਦਾ ਜ਼ੋਰ ਲੱਗੀ ਜਾਂਦਾ ਨਾ, ਤਾੜੀ ਨਹੀਂ ਵੱਜਦੀ, ਤਾੜੀ ਵੱਡੀ ਮਾਰੋ ਦੋਨਾਂ ਟੀਮਾਂ ਦੇ ਨਾਂ ਤੇ। ਮੈਚ ਪੂਰਾ ਸਿਰੇ ਦਾ, ਟੀਮਾਂ ਵੱਡੀਆਂ, ਪਲੇਅਰ ਵੱਡੇ ਪੁੱਜੇ ਹੋਏ ਐ ਕਿ ਵਕਤਾਂ ਦੇ ਛਾਤੀ ਉੱਤੇ ਖਾਧੇ ਡੰਗ ਨੇ, ਉਹ ਢਿੱਲੋਂ ਢਿੱਲੋਂ ਐਵੇਂ ਨਹੀਂ ਕਰਾਤੀ ਜੰਗ ਨੇ। ਜੇ ਅੱਜ ਮੁੰਡਿਆਂ ਦੇ ਨਾਂ ਬੋਲਦੇ ਐ ਤੇ ਮਿਹਨਤ ਬੋਲਦੀ ਐ ਮੇਰੇ ਵੀਰੋ, ਪ੍ਰੈਕਟਿਸ ਬੋਲਦੀ ਐ। ਡੱਗੋ ਵਾਲਾ ਗੀਤੂ ਤਿਆਰ ਐ, ਗੁਰਵਿੰਦਰ ਤਿਆਰ ਐ। ਆਹ ਮੁੰਡੇ ਨੇ ਅੱਜ ਕਹਿੰਦੇ ਸਿਰਾ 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 ਕਰਵਾ ਦਿੱਤਾ ਰੂਪਾ ਤੇ।
ਗੁਰਵਿੰਦਰ, ਗੁਰਵਿੰਦਰ। ਲੈ ਵੀ ਕਲੀ ਵਾਲੇ ਬਾਈ, ਆ ਜਿਹੜੀਆਂ ਢੇਰੀਆਂ ਨਾ, ਇਹਨਾਂ ਤੇ ਚਿੱਟੀ ਕਲੀ ਪਾ ਦੇ ਯਾਰ। ਹੁਣ ਚਿੱਟੀ ਕਲੀ ਪਾ ਦੇ, ਕਿਉਂਕਿ ਢੇਰੀਆਂ ਦਾ ਪਤਾ ਹੀ ਨਹੀਂ ਲੱਗਦਾ। ਇੱਕ ਤੇ ਬਗਾਨੇ ਪੁੱਤ ਨਹੀਂ ਦਿਖਣ ਦਿੰਦੇ, ਇੱਕ ਰੰਗ ਉਹੋ ਜਿਹਾ, ਇਸੇ ਕਰਕੇ ਹੁਣ ਚਿੱਟੀ ਕਲੀ ਪਾਉਣੀ ਹੈ। ਧਰਤੀ ਨੂੰ ਕਲੀ ਕਰਾ ਦੇਵੇ, ਨੱਚੂਗੀ ਸਾਰੀ ਰਾਤ, ਆਹ ਧਰਤੀ ਨੂੰ ਕਲੀ ਕਰਾ ਦੇਵੇ। ਕਦੇ ਬੋਲੀਆਂ ਦੇ ਵਿੱਚ ਗੱਲ ਹੋਈ ਹੈ, ਪਰ ਇੱਥੇ ਗੱਭਰੂ ਭਿੜਦੇ ਆ। ਆਹ ਕਲੀ ਦੇ ਦਾਇਰੇ ਦੇ ਵਿਚਾਲੇ ਮੱਲ ਭਿੜਦੇ ਆ, ਖਾਧੀਆਂ ਹੁਣ ਖੁਰਾਕਾਂ ਤੇ ਫਿਰ ਘੱਟ ਹੀ ਗੱਭਰੂ ਰੁਕਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ
ਵਿੱਚ ਮੈਦਾਨੀ ਬੁੱਕਦੇ ਆ, ਗਜ ਗਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਬੁੱਕਦੇ ਆ। ਵਾਹ ਰੂਪਿਆ, ਜਿਉਂਦਾ ਰਿਹਾ ਬੱਬਰ ਸ਼ੇਰ, ਲਗਾਤਾਰ ਕਬੱਡੀਆਂ ਪਾ ਰਿਹਾ, ਜੱਫੇ ਲੱਗ ਰਹੇ ਆ, ਜ਼ੋਰ ਲੱਗ ਰਿਹਾ। ਸਿਰੇ ਦਾ ਮੈਚ, ਗੀਤੂ ਡੱਗੋ ਵਾਲਾ, ਉੱਚਾ ਲੰਮਾ ਕੱਦ ਬੜੀ, ਉਹਦੇ ਵਿੱਚ ਜਾਨ ਬਈ, ਰੋਕ ਦਿੰਦਾ ਧਾਵੀ ਜਿਵੇਂ ਰੋਕੇ ਹਿਮਾਲਿਆ ਤੂਫਾਨ ਬਈ। ਇਹ ਕਹਿੰਦੇ ਡੱਗੋ ਵਾਲਾ ਗੀਤੂ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਕਹਿੰਦੇ ਡੱਗੋ ਵਾਲਾ ਸੀਪਾ, ਛੋਟੇ ਵਜਨ ਤੋਂ ਖੇਡਦਾ ਆ ਰਿਹਾ। ਇਹ ਮੁੰਡੇ ਨੇ ਵੀ ਕਹਿੰਦੇ ਕਬੱਡੀ ਦੀ PhD ਕੀਤੀ ਹੋਈ ਹੈ। ਉਹ ਓਪਨ ਦੇ ਵਿੱਚ ਆਇਆ, ਬੜੀ ਸਿਆਣੀ ਰੇਡ ਪਾਉਂਦਾ ਆਹ ਮੁੰਡਾ, ਕਹਿੰਦੇ ਸਿਰੇ ਦੀਆਂ ਕਬੱਡੀਆਂ ਪਾਉਂਦਾ।
ਸਿਰਾ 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 ਹੋਣਾ ਟਰੋਲੀ ਵਿੱਚ, ਲੰਮੇ ਸਮੇਂ ਤੋਂ ਸਿਰਾ ਹੀ ਹੁੰਦਾ ਆ ਰਿਹਾ। ਆਓ ਵੇਖਾਂਗੇ ਇਹ ਸੀਪਾ ਡੱਗੋਵਾਲਾ ਵੇਖ ਸਾਹਮਣੇ, ਆਓ ਆਓ ਜਾਂਦਾ ਹੈ, ਆਓ ਜਾਂਦਾ ਹੈ। ਐਨ ਵੇਖਾਂਗੇ ਮੁੰਡਾ ਉੱਡਦਾ ਤੁਰਿਆ ਆਉਂਦਾ ਹੈ, ਆਓ ਜਾਂਦਾ। ਕਹਿੰਦੇ ਇਸ ਸਮੇਂ ਮੁੰਡਾ ਸ਼ੂਕਦਾ, ਕਈਆਂ ਦੇ ਜਾਂਦਾ ਏ ਕਲੇਜੇ ਫੂਕਦਾ। ਗੱਭਰੂ ਤਾਂ ਵੇਖ ਮੈਂ ਕਿ ਆਉਂਦਾ ਸ਼ੂਕਦਾ, ਕਈਆਂ ਦੇ ਤਾਂ ਜਾਂਦਾ ਏ ਕਲੇਜੇ ਫੂਕਦਾ। ਹੁਣ ਵੇਖਾਂਗੇ ਜੋਗੇ ਵਾਲਿਓ, ਓਏ ਮੈਚ ਕਾਹਦਾ, ਐਨ ਸਿਰੇ ਦੀ ਟੱਕਰ ਹੈ। ਹਾਣੀਆਂ ਨੂੰ ਹਾਣ ਟੱਕਰੇ ਹੋਏ ਆ, ਬਰਾਬਰ ਦੀਆਂ ਟੀਮਾਂ ਭਿੜੀਆਂ ਹੋਈਆਂ। ਆਓ ਵੇਖਾਂਗੇ, ਜਿਹੜੀ ਗੱਲ ਦਾ ਪਤਾ ਨਾ ਹੋਵੇ ਉਹਦੀ ਬਾਬਤ ਬਾਹਲਾ ਨਹੀਂ ਉਹ ਬੋਲੀਦਾ, ਜਿਹੜੀ ਗੱਲ ਦਾ ਪਤਾ ਨਾ ਹੋਵੇ ਬਾਹਲਾ ਨਹੀਂ ਉਹ ਬੋਲੀਦਾ। ਆਓ ਚੱਲ ਵੇਖ ਕਹਿੰਦੇ ਹੁੰਦੀ ਟੱਕਰ, ਚੱਲੇ ਮੇਲਾ ਟਰੋਲੀ ਦਾ। ਆਓ ਖੜ ਕੇ ਵੇਖ ਲੈ ਹੁੰਦੀ ਟੱਕਰ, ਚੱਲੇ ਮੇਲਾ ਟਰੋਲੀ ਦਾ।
ਆਓ ਚੱਲੇ ਮੇਲਾ ਡੋਲੀ ਦਾ। ਮੇਲੇ ਦੀ ਧੁੰਮ ਦੁਨੀਆ ਦੇ ਵਿੱਚ ਹੈ ਮੇਰੇ ਵੀਰੋ। ਦੁਨੀਆ ਉਡੀਕ ਕਰਦੀ ਹੈ, ਦੁਨੀਆ ਇੰਤਜ਼ਾਰ ਕਰਦੀ ਹੈ ਵੀ ਡੋਲੀ ਦੇ ਮੇਲੇ ਤੇ ਚੱਲਾਂਗੇ, ਔਰ ਕੱਲ ਦਾ ਵੀ ਇੰਤਜ਼ਾਰ ਹੈ, ਕੱਲ ਨੂੰ ਵੀ ਸਾਲ ਭਿੜਨੇ ਹੈ। ਅੱਜ ਵੀ ਮੇਲਾ ਸਿਰੇ ਦਾ ਹੈ।
ਇੱਕ ਮੇਰੀ ਬੇਨਤੀ ਹੈ ਬਾਈ, ਪਲੀਜ਼ ਯਾਰ, ਜਿਹੜੇ ਗਰਾਊਂਡ ਦੇ ਵਿੱਚ ਹੈ ਬਾਈ ਜੀ, ਪਲੀਜ਼ ਯਾਰ ਰਸ਼ ਘੱਟ ਕਰੋ ਇੱਥੇ ਯਾਰ। ਗਲੀ ਵਾਲੇ ਬਾਈ, ਪਹਿਲਾਂ ਤਾਂ ਤਿੰਨ ਤੱਕ ਗਲੀ ਵਾਲੇ ਹੀ ਖੜੇ ਯਾਰ, ਪਲੀਜ਼ ਮੇਰੀ ਹੱਥ ਬੰਨ ਕੇ ਬੇਨਤੀ ਹੈ। ਆਓ ਵੇਖੋ, ਹੱਤੇ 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 ਹੱਤੇ, ਲਾਗੇ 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 ਲਾਗੇ, ਪੁੱਤ ਬਗਾਨੇ ਭੈੜੇ ਹੁੰਦੇ, ਛੱਡਣ ਕਢਾ ਕੇ ਚੀਕਾਂ ਓਏ, ਪੁੱਤ ਬਗਾਨੇ ਭੈੜੇ ਹੁੰਦੇ।
ਕਢਾ ਕੇ ਚੀਕਾਂ ਦਿਲਬਾਗ। ਇਹ ਤੇ ਉਹ ਗੱਲ ਬਣ ਗਈ ਵੀ ਮੱਲੋ ਮੱਲੀ ਲੈ ਗਏ ਖਿੱਚ ਕੇ, ਮੇਰੀ ਪੇਸ਼ ਨਾ ਚੰਦਰਿਆ ਜਾਵੇ। ਮੱਲੋ ਮੱਲੀ ਲੈ ਗਏ ਖਿੱਚ ਕੇ, ਬਿਲਕੁਲ ਢੇਰੀਆਂ ਦੇ ਕੋਲੋਂ ਕਹਿੰਦੇ ਮੰਨੀ ਸਿਰਾ ਕਰਵਾ ਗਿਆ ਜੋਗੇ ਵਾਲੀਆ ਸਿਰੇ ਦਾ ਜੱਫਾ।
ਜਿਹਦੀ ਜਿਹਦੀ ਡਿਊਟੀ ਹੈ ਨਾ ਵੀਰੇ, ਉਹੀ ਗਰਾਊਂਡ 'ਚ ਰਹੋ ਪਲੀਜ਼, ਕਿਰਪਾ ਕਰਕੇ ਥੱਲੇ ਬੈਠ ਜਾਇਆ ਕਰੋ ਯਾਰ। ਆਹ ਜਿਹੜੇ ਲੋਕ ਆਪਦੇ ਕੰਮਾਂ ਨੂੰ ਛੱਡ ਕੇ ਆਏ ਆ, ਇਹਨਾਂ ਨੂੰ ਨਜ਼ਾਰੇ ਲੈ ਲੈਣ ਦੋ, ਇਹਨਾਂ ਨੂੰ ਨਜ਼ਾਰੇ ਲੈ ਲੈਣ ਦੋ।
ਨਜ਼ਾਰੇ ਨਜ਼ਾਰੇ ਆਈ ਜਾਂਦੇ ਤੇ ਨਜ਼ਾਰੇ ਜਾਈ ਜਾਂਦੇ ਆ। ਲੋਕ ਐਨ ਖੁੱਬੇ ਬੈਠੇ ਆ, ਜਿੱਤਣਾ ਕਿਹਨੇ ਆ, ਸ਼ੱਕ ਤੇ ਰਹਿਣੀ ਆ, ਮੇਲਾ ਟਰੋਲੀ ਦਾ ਧੱਕ ਪੈਣੀ ਆ।
ਧੱਕ ਪੈਣੀ ਐ, ਧੱਕ ਤੇ ਪੈਣੀ ਐ, ਮੇਲਾ ਵੇਖ ਟਰੋਲੀ ਦਾ, ਧੱਕ ਤੇ ਪੈਣੀ ਐ। ਆਓ ਵੇਖੋ ਸਿਰੇ ਦੀਆਂ ਟੀਮਾਂ, ਸਿਰੇ ਦੇ ਵੇਖੋ ਗੱਭਰੂ ਪੁੱਜ ਗਏ ਤੇ ਕਹਿੰਦੇ ਸਿਰੇ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਆਓ ਵੇਖਾਂਗੇ ਸਿਰੇ ਸਿਰੇ ਦੀਆਂ ਪੁੱਜੀਆਂ ਟੀਮਾਂ, ਮੈਚ ਲੱਗੂਗਾ ਅੜ ਕੇ। ਦੋਨੋਂ ਗੱਭਰੂ ਚੋਟੀ ਦੇ ਆ, ਓਏ ਡਾਂਗ ਜਿੱਤਣ ਲਈ ਖੜਕੇ, ਦੋਨੇ ਗੱਭਰੂ ਚੋਟੀ ਦੇ ਆ, ਡਾਂਗ ਜਿੱਤਣ ਲਈ ਖੜਕੇ। ਗੱਜਣ ਬਾਈ ਦਾ ਦਿਲਬਾਗ ਬੋਲਦਾ, ਬੋਲ ਕਬੱਡੀ ਦੇ ਦੁਨੀਆ ਦੇ ਵਿੱਚ ਵੱਜ ਗਏ ਯੋਧਿਆ।
ਢੋਲ ਕਬੱਡੀ ਦੇ ਦੁਨੀਆ ਦੇ ਵਿੱਚ ਵੱਜ ਗਏ ਯੋਧਿਆ, ਢੋਲ ਕਬੱਡੀ।